ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਪੁਰਾਣੇ ਵੇਲਿਆਂ ਦੀ ਗੱਲ ਹੈ। ਇੱਕ ਬਹੁਤ ਖੂਬਸੂਰਤ ਮੁਲਕ ਸੀ। ਇੱਥੇ ਇੱਕ ਬਹੁਤ ਸ਼ਕਤੀਸ਼ਾਲੀ ਰਾਜਾ ਸੀ। ਰਾਜੇ ਦਾ ਨਾਮ ਮਹਿਰਾਬ ਸੀ। ਇਸ ਰਾਜੇ ਮਹਿਰਾਬ ਦੇ ਤਿੰਨ ਪੁੱਤਰ ਸਨ। ਇੱਕ ਦਾ ਨਾਮ ਸਾਂਫਰ ਸੀ, ਜਿਹੜਾ ਸਭ ਤੋਂ ਵੱਡਾ ਸੀ। ਇੱਕ ਦਾ ਨਾਮ ਜੈਲਮ ਸੀ ਤੇ ਸਭ ਤੋਂ ਛੋਟੇ ਦਾ ਨਾਮ ਬਨਸ਼ਰ ਸੀ। ਇੱਕ ਵਾਰ ਇਹ ਮਹਾਰਾਜਾ ਰਾਤ ਨੂੰ ਸੁੱਤਾ ਹੋਇਆ, ਇਸ ਦੇ ਸੁਪਨੇ ਦੇ ਵਿੱਚ ਕੀ ਆਉਂਦਾ ਹੈ ਕਿ ਇੱਕ ਦੇਵ ਪੁਰਸ਼ ਰੂਪੀ ਇਨਸਾਨ ਇਸ ਦੇ ਸੁਪਨੇ ਦੇ ਵਿੱਚ ਆ ਕੇ ਇਸ ਨੂੰ ਇੱਕ ਦੱਸ ਪਾ ਕੇ ਜਾਂਦਾ ਹੈ। ਉਹ ਇਸ ਨੂੰ ਕਹਿੰਦਾ ਹੈ ਕਿ ਜਿਵੇਂ ਜਿਵੇਂ ਤੇਰਾ ਸਮਾਂ ਜਾਵੇਗਾ, ਤੇਰੀ ਸ਼ਕਤੀ ਇਸੇ ਤਰੀਕੇ ਵੱਧਦੀ ਜਾਵੇਗੀ, ਪਰ ਇਸ ਚੀਜ਼ ਦੀ ਤੇਰੇ ਕੋਲੇ ਕੀ ਭਰੋਸੇਯੋਗਤਾ ਹੈ ਕਿ ਤੇਰੇ ਬੱਚੇ ਤੇਰੇ ਰਾਜ ਨੂੰ ਕਾਇਮ ਰੱਖ ਸਕਣਗੇ? ਜੇ ਉਹ ਤੇਰੇ ਜਿੰਨੇ ਜ਼ਹੀਨ ਨਾ ਹੋਏ ਤਾਂ ਵਿਰੋਧੀ ਰਾਜਿਆਂ ਤੋਂ ਬਚਣਗੇ ਕਿਵੇਂ? ਉਹ ਇਸ ਨੂੰ ਦੱਸ ਕੇ ਜਾਂਦਾ ਹੈ ਕਿ ਇੱਥੋਂ ਕੁਝ ਕੋਹਾਂ ਦੀ ਦੂਰੀ ਤੇ ਦੋ ਪਹਾੜ ਹਨ। ਦੋਹਾਂ ਪਹਾੜਾਂ ਦੇ ਵਿੱਚ ਇੱਕ ਨਦੀ ਵਗਦੀ ਹੈ। ਉਸ ਨਦੀ ਦੇ ਕਿਨਾਰੇ ਤੇ ਤੂੰ ਤੁਰੇ ਜਾਣਾ ਹੈ ਘੋੜੇ ਦੀ ਮਦਦ ਲੈ ਕੇ। ਇੱਕ ਥਾਂ ਤੇ ਜਾ ਕੇ ਜਿੱਥੋਂ ਉਹ ਨਦੀ ਨਿਕਲ ਰਹੀ ਹੋਵੇਗੀ, ਉੱਥੋਂ ਹੇਠਾਂ ਵੱਲ ਨੂੰ ਕੁਝ ਪੌੜੀਆਂ ਜਾਂਦੀਆਂ ਨੇ, ਇੱਕ ਡੂੰਘੀ ਖਾਈ ਵੱਲ ਨੂੰ, ਇੱਕ ਘਾਟੀ ਵੱਲ ਨੂੰ। ਘੋੜੇ ਨੂੰ ਉੱਥੇ ਬੰਨ੍ਹ ਕੇ ਆਪ ਘਾਟੀ ਵੱਲ ਨੂੰ ਚੜ੍ਹਿਆ ਜਾਵੀਂ ਤੇ ਉਸ ਘਾਟੀ ਦੇ ਹੇਠਾਂ ਜਾ ਕੇ ਇੱਕ ਤੈਨੂੰ ਕਿਸੇ ਧਾਤ ਦਾ ਬੁੱਤ ਮਿਲੇਗਾ। ਉਸ ਬੁੱਤ ਦੇ ਨਾਲ ਜਾ ਕੇ ਜਦ ਗੱਲਬਾਤ ਕਰੇਗਾ, ਉਸ ਦੇ ਹੱਥ ਵਿੱਚ ਦੇਖੇਗਾ ਇੱਕ ਮੁੰਦਰੀ, ਇੱਕ ਅੰਗੂਠੀ ਪਹਿਨੀ ਹੋਵੇਗੀ। ਉਸ ਅੰਗੂਠੀ ਨੂੰ ਜੇ ਤੂੰ ਉਸ ਬੁੱਤ ਕੋਲੋਂ ਲਾਹ ਲਵੇਂਗਾ ਤੇ ਉਸ ਅੰਗੂਠੀ ਦੀ ਮਦਦ ਦੇ ਨਾਲ ਤੂੰ ਆਪਣੇ ਰਾਜ ਭਾਗ ਨੂੰ ਸਦਾ ਚਿਰ ਕਾਇਮ ਰੱਖ ਸਕੇਂਗਾ, ਨਹੀਂ ਤਾਂ ਤੇਰੇ ਜਾਣ ਬਾਅਦ ਤੇਰਾ ਰਾਜ ਭਾਗ ਖੁੱਸ ਸਕਦਾ ਹੈ, ਤੇਰੇ ਹੱਥੋਂ ਰਾਜ ਭਾਗ ਨਿਕਲ ਸਕਦਾ ਹੈ, ਤੇਰੇ ਬੱਚਿਆਂ ਤੋਂ ਸ਼ਾਇਦ ਇਹ ਸਾਂਭਿਆ ਨਾ ਜਾਵੇ। ਰਾਜਾ ਸੁਬਾਹ ਉੱਠਦਾ ਹੈ, ਆਪਣੇ ਸੁਪਨੇ ਨੂੰ ਚੇਤੇ ਕਰਦਾ ਹੈ ਤੇ ਆਮ ਸੁਪਨਿਆਂ ਵਾਂਗੂ ਇਸ ਨੂੰ ਭੁੱਲ ਜਾਂਦਾ ਹੈ। ਕੁਝ ਦਿਨਾਂ ਬਾਅਦ ਉਹੀ ਦੇਵ ਪੁਰਸ਼, ਉਹੀ ਸੱਜਣ ਇਨਸਾਨ ਦੇ ਸੁਪਨੇ ਵਿੱਚ ਇੱਕ ਵਾਰੀ ਫੇਰ ਆਉਂਦਾ ਹੈ। ਸਾਰੀ ਕਾਰਕਰਦਗੀ, ਸਾਰੀ ਗੱਲਬਾਤ ਉਸੇ ਤਰ੍ਹਾਂ ਦੁਹਰਾ ਕੇ ਜਾਂਦਾ ਹੈ। ਹੁਣ ਇਹ ਥੋੜ੍ਹਾ ਜਿਹਾ ਇਸ ਚੀਜ਼ ਨੂੰ ਜ਼ਿਆਦਾ ਗੌਰ ਦੇ ਨਾਲ ਵਿਚਾਰਦਾ ਹੈ, ਸੋਚਦਾ ਹੈ, ਪਰ ਅਜੇ ਵੀ ਉਹ ਸਫ਼ਰ ਆਰੰਭ ਨਹੀਂ ਕਰਦਾ। ਇਸੇ ਤਰੀਕੇ ਇਸ ਨੂੰ ਇੱਕੋ ਮਹੀਨੇ ਦੇ ਵਿੱਚ ਕਈ ਵਾਰ ਸੁਪਨੇ ਆ ਜਾਂਦੇ ਨੇ। ਪਹਿਲਾਂ ਸੋਚਦਾ ਹੈ ਕਿ ਕਿਸੇ ਸ਼ਾਹੀ ਵਜ਼ੀਰ ਦੇ ਨਾਲ ਇਹ ਗੱਲਬਾਤ ਸਾਂਝੀ ਕਰਾਂ, ਫਿਰ ਕਹਿੰਦਾ ਹੈ ਕਿ ਨਹੀਂ, ਇਹ ਨਾ ਹੋਵੇ ਕਿ ਉਹ ਸੱਚੀ ਮੁੱਚੀ ਉੱਥੇ ਕੁਝ ਹੋਵੇ, ਕੰਮ ਦੀ ਚੀਜ਼ ਮਿਲੇ ਤੇ ਮੈਂ ਉਹ ਉੱਥੇ ਜਾ ਕੇ ਜੇ ਕਿਸੇ ਨੂੰ ਰਾਜ ਪਹਿਲਾਂ ਸਾਂਝਾ ਕਰ ਦਿਆਂ, ਮੇਰੇ ਤੋਂ ਪਹਿਲਾਂ ਉਹ ਪਹੁੰਚ ਕੇ ਕੰਮ ਦੀ ਚੀਜ਼ ਆਪਣੇ ਹੱਥ ਹੇਠ ਕਰਕੇ ਕਿਤੇ ਰਾਜ ਭਾਗ ਦੇ ਉੱਤੇ ਅੱਖ ਨਾ ਰੱਖ ਲਵੇ। ਫਿਰ ਇੱਕ ਦਿਨ ਫੇਰ ਉਹ ਸੌਂਦਾ ਹੈ, ਫੇਰ ਉਹ ਦੇਵ ਪੁਰਸ਼ ਸੁਪਨੇ ਦੇ ਵਿੱਚ ਸਾਰੀਆਂ ਗੱਲਾਂ ਆ ਕੇ ਦੱਸਦਾ ਹੈ ਤੇ ਦੱਸਦਾ ਹੈ ਕਿ ਉਹ ਮੁੰਦਰੀ ਹੈ ਜਿਹੜੀ, ਉਹ ਬਹੁਤ ਜ਼ਿਆਦਾ ਸ਼ਕਤੀਸ਼ਾਲੀ ਹੈ। ਜਿਹੜਾ ਬੰਦਾ ਉਸ ਮੁੰਦਰੀ ਨੂੰ ਆਪਣੀ ਮੁੱਠ ਦੇ ਵਿੱਚ ਰੱਖੇਗਾ ਤੇ ਇੱਕ ਜਿੰਨਨੁਮਾ ਇਨਸਾਨ ਉੱਥੇ ਪ੍ਰਗਟ ਹੋ ਜਾਵੇਗਾ, ਕੋਈ ਗੈਬੀ ਸ਼ਕਤੀ ਆ ਜਾਵੇਗੀ, ਉਸ ਤੋਂ ਜਿਹੜੀ ਮੰਗ ਕਰੇਗਾ ਉਹ ਉਸ ਦੀ ਮੰਗ ਪੂਰੀ ਕਰ ਦੇਵੇਗੀ। ਤੇ ਜੇ ਕੋਈ ਇਨਸਾਨ ਉਸ ਮੁੰਦਰੀ ਨੂੰ ਆਪਣੇ ਮੂੰਹ ਦੇ ਵਿੱਚ ਰੱਖ ਲਵੇਗਾ ਤਾਂ ਉਹ ਅਦ੍ਰਿਸ਼ ਹੋ ਜਾਵੇਗਾ, ਕਿਸੇ ਨੂੰ ਦਿਖੇਗਾ ਨਹੀਂ। ਹੁਣ ਇਹ ਜਦੋਂ ਦੁਬਾਰਾ ਸੁਪਨਾ ਆਉਂਦਾ ਹੈ, ਹੁਣ ਤੱਕ ਇਹ ਮਨ ਬਣਾ ਚੁੱਕਾ ਹੁੰਦਾ ਹੈ ਕਿ ਮੈਂ ਜਾਣਾ ਹੈ। ਆਪਣੇ ਘੋੜੇ ਦੇ ਨਾਲ ਇਹ ਨਿਕਲ ਜਾਂਦਾ ਹੈ, ਕੁਝ ਜ਼ਰੂਰੀ ਵਸਤਾਂ ਆਪਣੇ ਨਾਲ ਲੈ ਲੈਂਦਾ ਹੈ, ਘੋੜੇ ਨੂੰ ਲੈ ਕੇ ਨਿਕਲ ਜਾਂਦਾ ਹੈ, ਦੱਸਦਾ ਕਿਸੇ ਨੂੰ ਨਹੀਂ ਕਿ ਮੈਂ ਕਿੱਥੇ ਚੱਲਿਆ ਹਾਂ। ਜੇ ਜਿਹੜਾ ਉਹ ਰਸਤਾ ਉਸਨੂੰ ਦੱਸਿਆ ਹੁੰਦਾ ਹੈ, ਉਸ ਰਸਤੇ ਵੱਲ ਜਿੱਧਰ ਜਿੱਧਰ ਜਾਂਦਾ ਹੈ, ਬਿਲਕੁਲ ਉਸਨੂੰ ਹਰ ਉਹ ਚੀਜ਼ ਮਿਲਦੀ ਹੈ ਜਿਹੜੀ ਉਸਦੇ ਸੁਪਨੇ ਦੇ ਵਿੱਚ ਦਿਖਾਈ ਦਿੱਤੀ ਸੀ, ਜਿਹੜੀ ਸੁਪਨੇ ਦੇ ਵਿੱਚ ਉਹ ਇੱਕ ਦੇਵ ਪੁਰਸ਼ ਦੱਸ ਕੇ ਗਿਆ ਸੀ। ਉਹ ਦੋਵੇਂ ਪਹਾੜ, ਉਹ ਨਦੀਆਂ, ਸਾਰਾ ਰਸਤਾ ਉਸੇ ਤਰੀਕੇ ਤੈਅ ਕਰਦਾ ਹੈ। ਡੂੰਘੀ ਖਾਈ ਦਿਸਦੀ ਹੈ, ਉਧਰ ਪੌੜੀਆਂ ਉੱਤਰ ਜਾਂਦਾ ਹੈ, ਸੱਚਮੁੱਚ ਉਹ ਬੁੱਤ ਦਿਸ ਜਾਂਦਾ ਹੈ।
ਬੁੱਤ ਨੂੰ ਦੇਖਦਾ ਹੈ, ਉਸਦੇ ਹੱਥ ਵਿੱਚ ਵਾਕਿਆ ਹੀ ਇੱਕ ਮੁੰਦਰੀ ਪਹਿਨੀ ਹੁੰਦੀ ਹੈ। ਜਦੋਂ ਉਸ ਮੁੰਦਰੀ ਨੂੰ ਹੱਥ ਪਾਉਂਦਾ ਹੈ ਤਾਂ ਉੱਥੇ ਬਹੁਤ ਤੇਜ਼ ਆਵਾਜ਼ ਆਉਂਦੀ ਹੈ, ਪਰ ਇਹ ਆਪਣਾ ਧਿਆਨ ਭਟਕਣ ਨਹੀਂ ਦਿੰਦਾ। ਉਸ ਬੁੱਤ ਦੀ ਮੁੰਦਰੀ ਉੱਥੋਂ ਉਤਾਰ ਕੇ ਇਹ ਆਪਣੀ ਉਂਗਲੀ ਦੇ ਵਿੱਚ ਪਹਿਨ ਲੈਂਦਾ ਹੈ ਤੇ ਉੱਥੋਂ ਇੱਕ ਹੋਰ ਜਗ੍ਹਾ ਤੇ ਜਾਣ ਵੱਲ ਕੋਸ਼ਿਸ਼ ਕਰਦਾ ਹੈ, ਪਰ ਸੋਚਦਾ ਹੈ ਕਿ ਕਿਉਂ ਨਾ ਇਸ ਮੁੰਦਰੀ ਨੂੰ ਮੈਂ ਪਹਿਲਾਂ ਪਰਖ ਕੇ ਦੇਖ ਲਵਾਂ। ਤੁਰੰਤ ਇਹ ਮੁੰਦਰੀ ਨੂੰ ਆਪਣੀ ਮੁੱਠ ਦੇ ਵਿੱਚ ਫਿਰ ਤੋਂ ਬੰਨ੍ਹ ਲੈਂਦਾ ਹੈ, ਆਪਣੇ ਹੱਥ ਦੇ ਵਿੱਚੋਂ ਉਤਾਰ ਕੇ ਮੁੱਠ ਦੇ ਵਿੱਚ ਬੰਦ ਕਰ ਲੈਂਦਾ ਹੈ। ਜਦੋਂ ਹੱਥ ਦੇ ਵਿੱਚ ਬੰਦ ਕਰਦਾ ਹੈ ਤਾਂ ਵਾਕਿਆ ਇੱਕ ਜਿੰਨ ਪ੍ਰਗਟ ਹੁੰਦਾ ਹੈ। ਉਹ ਕਹਿੰਦਾ ਹੈ ਕਿ ਦੱਸੋ ਕੀ ਚਾਹੀਦਾ ਹੈ, ਮੈਂ ਤੁਹਾਡੀ ਕੀ ਮਦਦ ਕਰ ਸਕਦਾ ਹਾਂ? ਇਹ ਕਹਿੰਦਾ ਹੈ ਕਿ ਇਸ ਬੁੱਤ ਦੇ ਨਾਲ ਸੰਬੰਧਿਤ ਜਿੰਨਾ ਵੀ ਖਜ਼ਾਨਾ ਹੈ, ਮੈਨੂੰ ਇਸ ਤਰ੍ਹਾਂ ਇੱਕ ਦੇਵ ਪੁਰਸ਼ ਦੱਸ ਕੇ ਗਿਆ ਸੀ, ਉਹ ਸਾਰਾ ਖਜ਼ਾਨਾ ਇੱਥੋਂ ਚੱਕ ਕੇ ਮੇਰੇ ਸ਼ਾਹੀ ਖਜ਼ਾਨੇ ਦੇ ਵਿੱਚ ਰੱਖ ਕੇ ਆਓ। ਉਹ ਕਹਿੰਦਾ ਜੋ ਤੁਹਾਡਾ ਹੁਕਮ। ਫਿਰ ਇਹ ਉਸ ਮੁੰਦਰੀ ਨੂੰ ਆਪਣੇ ਮੂੰਹ ਦੇ ਵਿੱਚ ਰੱਖ ਲੈਂਦਾ ਹੈ ਤੇ ਫਿਰ ਦੇਖਦਾ ਹੈ ਕਿ ਵਾਕਈ ਇਸ ਨੂੰ ਆਪਣੇ ਹੱਥ ਪੈਰ ਦਿਸਣੋਂ ਹਟ ਜਾਂਦੇ ਨੇ ਤੇ ਸਮਝ ਜਾਂਦਾ ਹੈ ਕਿ ਮੇਰਾ ਪਰਛਾਵਾਂ ਵੀ ਨਹੀਂ ਦਿਸ ਰਿਹਾ, ਤਾਂ ਇੱਥੋਂ ਗੱਲ ਸਾਫ਼ ਹੋ ਗਈ ਕਿ ਮੈਂ ਅਦ੍ਰਿਸ਼ ਹੋ ਗਿਆ ਹਾਂ। ਇੱਕ ਗੱਲ ਪੱਕੇ ਤੌਰ ਤੇ ਆਪਣੇ ਲੜ ਬੰਨ੍ਹ ਲੈਂਦਾ ਹੈ ਕਿ ਮੈਂ ਇਸ ਦਾ ਗਲਤ ਇਸਤੇਮਾਲ ਨਹੀਂ ਕਰਨਾ, ਮੈਂ ਜਿਸ ਤਰੀਕੇ ਨਾਲ ਪਹਿਲਾਂ ਰਹਿੰਦਾ ਸੀ ਉਸੇ ਤਰੀਕੇ ਨਾਲ ਰਹਿਣਾ ਹੈ, ਕੋਈ ਮੈਂ ਜਿੰਨ ਤੋਂ ਗਲਤ ਕੰਮ ਨਹੀਂ ਲੈਣਾ, ਕੋਈ ਅਦ੍ਰਿਸ਼ ਹੋ ਕੇ ਮੈਂ ਕੋਈ ਗਲਤ ਕੰਮ ਨਹੀਂ ਕਰਨਾ। ਜ਼ਿੰਦਗੀ ਇਸ ਦੀ ਚੱਲਦੀ ਰਹਿੰਦੀ ਹੈ, ਇਸ ਤੇ ਬੁਢਾਪਾ ਆ ਜਾਂਦਾ ਹੈ। ਜਦੋਂ ਇਸ ਤੇ ਬੁਢਾਪਾ ਆਉਂਦਾ ਹੈ, ਇਹਦੇ ਆਖਰ ਦੇ ਦਿਨ ਬਿਲਕੁਲ ਕਰੀਬ ਹੁੰਦੇ ਨੇ, ਤਿੰਨਾਂ ਪੁੱਤਰਾਂ ਨੂੰ ਬੁਲਾ ਲੈਂਦਾ ਹੈ। ਤਿੰਨਾਂ ਪੁੱਤਰਾਂ ਦੇ ਵਿੱਚ ਆਪਣੀ ਜਿਹੜੀ ਜਾਇਦਾਦ ਹੁੰਦੀ ਹੈ ਉਸ ਨੂੰ ਤਕਸੀਮ ਕਰਨ ਦੀਆਂ ਗੱਲਾਂ ਕਰਦਾ ਹੈ। ਸਭ ਤੋਂ ਵੱਡੇ ਪੁੱਤਰ ਸਾਂਫਰ ਨੂੰ ਕਹਿੰਦਾ ਹੈ ਕਿ ਪੁੱਤਰ, ਤੂੰ ਮੇਰੇ ਤੋਂ ਅਗਲਾ ਰਾਜਾ ਹੋਵੇਂਗਾ, ਜਿਹੜਾ ਸ਼ਾਹੀ ਖਜ਼ਾਨਾ ਹੈ ਉਹਦੇ ਉੱਤੇ ਤੇਰਾ ਤੇ ਮੇਰੇ ਮਝਲੇ ਪੁੱਤਰ, ਜਿਹੜਾ ਮੇਰਾ ਵਿਚਕਾਰਲਾ ਪੁੱਤਰ ਹੈ ਜੈਲਮ, ਤੁਹਾਡਾ ਦੋਵਾਂ ਦਾ ਬਰਾਬਰ ਦਾ ਹੱਕ ਹੋਵੇਗਾ। ਇਹ ਗੱਲਬਾਤ ਕੋਲ ਬੈਠਾ ਬਨਸ਼ਰ ਵੀ ਸੁਣ ਰਿਹਾ ਸੀ। ਬੜਾ ਹੈਰਾਨ ਹੁੰਦਾ ਹੈ ਕਿ ਮੇਰੇ ਬਾਪ ਨੇ ਮੈਨੂੰ ਕਿਵੇਂ ਦਰਕਨਾਰ ਕਰ ਦਿੱਤਾ ਹੈ, ਮੈਨੂੰ ਮੇਰੇ ਹੱਕ ਦੀ ਕੋਈ ਗੱਲ ਹੀ ਨਹੀਂ ਕੀਤੀ, ਜਾਇਦਾਦ ਦੇ ਵਿੱਚੋਂ, ਮਹਿਲ ਦੇ ਵਿੱਚੋਂ, ਜ਼ਮੀਨਾਂ ਦੇ ਵਿੱਚੋਂ ਕੋਈ ਹੱਕ ਦੀ ਗੱਲ ਹੀ ਨਹੀਂ ਕੀਤੀ। ਜਿੰਨੀ ਜਾਇਦਾਦ ਤਕਸੀਮ ਕੀਤੀ ਹੈ ਦੋਵੇਂ ਵੱਡੇ ਭਰਾਵਾਂ ਦੇ ਵਿੱਚ ਕਰ ਗਿਆ ਹੈ। ਜਿਵੇਂ ਹੀ ਦੋਵੇਂ ਭਰਾ ਬਾਹਰ ਜਾਂਦੇ ਨੇ ਤਾਂ ਬਨਸ਼ਰ ਆਪਦੇ ਪਿਓ ਦੇ ਕੋਲ ਹੋ ਕੇ ਰਾਜੇ ਮਹਿਰਾਬ ਦੇ ਕੋਲੋਂ ਪੁੱਛਦਾ ਹੈ ਕਿ ਪਿਤਾ ਜੀ, ਮੇਰਾ ਕੀ ਕਸੂਰ? ਮੈਨੂੰ ਤਾਂ ਸਾਰੀ ਉਮਰ ਇਹ ਲੱਗਿਆ ਕਿ ਤੁਸੀਂ ਸਭ ਤੋਂ ਵੱਧ ਲਾਡ ਪਿਆਰ ਮੇਰੇ ਨਾਲ ਕਰਦੇ ਹੋ, ਪਰ ਮੈਨੂੰ ਤਾਂ ਅੱਜ ਪਤਾ ਲੱਗਿਆ ਕਿ ਤੁਸੀਂ ਤਾਂ ਮੈਨੂੰ ਆਪਣਾ ਪੁੱਤਰ ਵੀ ਨਹੀਂ ਸਮਝਦੇ। ਰਾਜੇ ਮਹਿਰਾਬ ਨੇ ਪੁੱਤਰ ਬਨਸ਼ਰ ਨੂੰ ਉਸ ਦਾ ਹੱਥ ਅੱਗੇ ਕਰਕੇ ਦੋਵਾਂ ਹੱਥਾਂ ਦੇ ਵਿੱਚ ਲੈ ਲਿਆ ਤੇ ਉਸਦੇ ਉਂਗਲ ਦੇ ਵਿੱਚ ਉਹ ਮੁੰਦਰੀ ਪਹਿਨਾ ਦਿੱਤੀ। ਉਸ ਨੂੰ ਦੱਸਿਆ ਕਿ ਤੈਨੂੰ ਜਿਹੜਾ ਖਜ਼ਾਨਾ ਦੇ ਕੇ ਜਾ ਰਿਹਾ ਹਾਂ ਉਹ ਸਭ ਤੋਂ ਵੱਡਾ ਖਜ਼ਾਨਾ ਹੈ। ਉਸ ਨੂੰ ਸਾਰੀ ਉਹ ਕਰਾਮਾਤ ਬਾਰੇ ਸਮਝਾ ਦਿੰਦਾ ਹੈ ਤੇ ਕਹਿੰਦਾ ਹੈ ਕਿ ਦੇਖੀਂ, ਇਸ ਦਾ ਕਦੇ ਗਲਤ ਇਸਤੇਮਾਲ ਨਾ ਕਰੀਂ, ਇਸ ਤੋਂ ਕੋਈ ਮਾੜਾ ਕੰਮ ਨਾ ਲਵੀਂ। ਹੁਣ ਉਸ ਤੀਜੇ ਪੁੱਤਰ ਬਨਸ਼ਰ ਨੂੰ ਕਾਫੀ ਹੌਸਲਾ ਹੋ ਜਾਂਦਾ ਹੈ, ਕਾਫੀ ਖੁਸ਼ ਹੋ ਜਾਂਦਾ ਹੈ ਕਿ ਮੇਰੇ ਕੋਲ ਜਿਹੜੀ ਚੀਜ਼ ਆ ਗਈ ਹੈ ਉਸ ਤੋਂ ਤਾਂ ਮੈਂ ਜਿਹੜੀ ਮਰਜ਼ੀ ਚੀਜ਼ ਪੈਦਾ ਕਰਵਾ ਲਵਾਂਗਾ, ਮੈਂ ਆਪਣੀ ਲੋੜ ਦੇ ਮੁਤਾਬਕ ਜੋ ਮਰਜ਼ੀ ਲੈ ਲਵਾਂਗਾ, ਮੈਨੂੰ ਇਸ ਬਾਕੀ ਖਜ਼ਾਨੇ ਦੀ ਕੀ ਲੋੜ ਹੈ। ਆਪਣੇ ਭਰਾਵਾਂ ਦੇ ਨਾਲ ਜਾ ਕੇ ਉਹ ਵੀ ਬੈਠ ਜਾਂਦਾ ਹੈ। ਕੁਝ ਦਿਨਾਂ ਬਾਅਦ ਰਾਜੇ ਮਹਿਰਾਬ ਦਾ ਦੇਹਾਂਤ ਹੋ ਜਾਂਦਾ ਹੈ, ਇਸ ਜਹਾਨੋਂ ਰੁਖਸਤ ਹੋ ਜਾਂਦਾ ਹੈ। ਫਿਰ ਬਾਕੀ ਸਾਰੇ ਕੰਮ ਜਿਵੇਂ ਪਹਿਲਾਂ ਵਾਂਗ ਚੱਲਦੇ ਸੀ ਉਵੇਂ ਚੱਲਣ ਲੱਗ ਪੈਂਦੇ ਨੇ। ਸਾਂਫਰ ਰਾਜ ਨੂੰ ਬਹੁਤ ਤਰੀਕੇ ਨਾਲ ਸੰਭਾਲਦਾ ਹੈ। ਉਸ ਨੂੰ ਪਤਾ ਹੁੰਦਾ ਹੈ ਕਿ ਸਾਡਾ ਰਾਜ ਕਿੰਨਾ ਮਹੱਤਵਪੂਰਨ ਹੈ ਤੇ ਸਾਡੇ ਰਾਜ ਦੇ ਖਿਲਾਫ ਕਿੰਨੀਆਂ ਸਾਜ਼ਿਸ਼ਾਂ ਹੋ ਰਹੀਆਂ ਨੇ।
ਸਾਰਾ ਕੁਝ ਠੀਕ ਠਾਕ ਚੱਲ ਰਿਹਾ ਹੁੰਦਾ ਹੈ ਕਿ ਇੱਕ ਦਿਨ ਇਹਨਾਂ ਦਾ ਵੱਡਾ ਭਰਾ ਸਾਂਫਰ, ਜਿਹੜਾ ਹੁਣ ਰਾਜਾ ਸੀ, ਬੜੀ ਚਿੰਤਾ ਦੇ ਵਿੱਚ ਪਿਆ ਹੋਇਆ। ਜੈਲਮ ਉਸਦੇ ਕੋਲ ਬੈਠਾ ਹੋਇਆ ਤੇ ਬਨਸ਼ਰ ਜਦੋਂ ਬਾਹਰੋਂ ਆਉਂਦਾ ਹੈ ਆਪਣੇ ਦੋਸਤਾਂ ਦੇ ਨਾਲ ਸ਼ਿਕਾਰ ਵਗੈਰਾ ਕਰਕੇ, ਆ ਕੇ ਦੇਖਦਾ ਹੈ ਕਿ ਮੇਰੇ ਭਰਾ ਬੜੀ ਚਿੰਤਾ ਦੇ ਵਿੱਚ ਨੇ। ਜਾ ਕੇ ਕੋਲ ਬੈਠ ਜਾਂਦਾ ਹੈ, ਪੁੱਛਦਾ ਹੈ ਕਿ ਕੀ ਸਮੱਸਿਆ ਆ ਗਈ ਹੈ, ਕੀ ਦੁੱਖ ਹੈ, ਕੀ ਤਕਲੀਫ ਹੈ, ਕਿ ਮੈਂ ਤੁਹਾਡੀ ਕੋਈ ਮਦਦ ਕਰ ਸਕਦਾ ਹਾਂ? ਇਹ ਕਹਿੰਦੇ ਕਿ ਨਹੀਂ, ਤੂੰ ਕੂਟਨੀਤੀ ਤੋਂ, ਰਾਜਨੀਤੀ ਤੋਂ ਦੂਰ ਰਿਹਾ, ਤੂੰ ਮਦਦ ਨਹੀਂ ਕਰ ਸਕਦਾ। ਉਹ ਕਹਿੰਦਾ ਚਲੋ ਕੋਈ ਗੱਲ ਨਹੀਂ, ਪਰ ਮੈਨੂੰ ਆਪਣੀ ਸਮੱਸਿਆ ਦੱਸ ਤਾਂ ਦਿਓ। ਤਾਂ ਉਹ ਸਮੱਸਿਆ ਦੱਸਣ ਲੱਗਦੇ ਨੇ। ਉਹ ਦੱਸਦੇ ਨੇ ਕਿ ਕੀ ਕੁਛ ਵਾਪਰ ਰਿਹਾ ਹੈ, ਕਿਵੇਂ ਵਿਰੋਧੀ ਰਾਜਾਂ ਦੇ ਰਾਜੇ ਇਕੱਠੇ ਹੋ ਕੇ ਸਾਡੇ ਤੇ ਹਮਲਾ ਕਰਨ ਦੀ ਤਿਆਰੀ ਕਰ ਚੁੱਕੇ ਨੇ। ਉਹਨਾਂ ਦੱਸਿਆ ਕਿ ਕਿਵੇਂ ਵਿਰੋਧੀ ਰਾਜਿਆਂ ਨੇ ਹਜ਼ਾਰਾਂ ਹਜ਼ਾਰਾਂ ਫੌਜਾਂ ਭਰਤੀ ਕਰਦਿਆਂ ਕਰਦਿਆਂ ਲੱਖਾਂ ਤੱਕ ਗਿਣਤੀ ਲੈ ਗਏ ਨੇ, ਕਿਵੇਂ ਲੱਖਾਂ ਦੀ ਗਿਣਤੀ ਦੇ ਵਿੱਚ ਫੌਜ ਉਹਨਾਂ ਦੇ ਨਾਲ ਜੁੜ ਗਈ ਹੈ। ਤੇ ਇਹ ਵੀ ਦੱਸਦੇ ਨੇ ਕਿ ਸਭ ਤੋਂ ਵੱਧ ਜਿਹੜੀ ਸਾਜ਼ਿਸ਼ ਕਰ ਰਿਹਾ ਹੈ ਸਾਡੇ ਪੱਛਮ ਵਾਲੇ ਰਾਜ ਦਾ ਜਿਹੜਾ ਰਾਜਾ ਹੈ, ਉਹ ਸਾਡੇ ਖਿਲਾਫ ਸਭ ਤੋਂ ਵੱਡੀਆਂ ਸਾਜ਼ਿਸ਼ਾਂ ਕਰ ਰਿਹਾ ਹੈ। ਤਾਂ ਉਦੋਂ ਬਨਸ਼ਰ ਕਹਿੰਦਾ ਹੈ ਕਿ ਤੁਸੀਂ ਚਿੰਤਾ ਨਾ ਕਰੋ, ਮੈਨੂੰ ਕੁਝ ਸਮਾਂ ਦਿਓ, ਇਹ ਜਿਹੜਾ ਪੱਛਮੀ ਰਾਜ ਦਾ ਰਾਜਾ ਹੈ ਇਸ ਨੂੰ ਕੁਝ ਪਲਾਂ ਦੇ ਵਿੱਚ ਜੰਜੀਰਾਂ ਦੇ ਵਿੱਚ ਜਕੜ ਕੇ ਤੁਹਾਡੇ ਸਾਹਮਣੇ ਹਾਜ਼ਰ ਕਰ ਦਿਆਂਗਾ। ਇਹ ਹੈਰਾਨ ਹੁੰਦੇ ਨੇ ਤੇ ਇਹ ਵੀ ਕਹਿੰਦੇ ਨੇ ਕਿ ਚਲੋ ਬਹੁਤ ਨੌਜਵਾਨ ਖੂਨ ਹੈ, ਉਬਾਲੇ ਮਾਰਦਾ ਹੈ, ਜੇ ਇਸ ਨੇ ਕਿਤੇ ਜਾਣਾ ਵੀ ਹੋਇਆ ਤਾਂ ਇਸ ਦੇ ਨਾਲ ਨੌਕਰ ਚਾਕਰ ਫੌਜਾਂ ਭੇਜ ਦਿਆਂਗੇ, ਪਰ ਕੋਸ਼ਿਸ਼ ਇਹ ਕਰਾਂਗੇ ਕਿ ਇਕੱਲਾ ਨੁਕਸਾਨ ਨਾ ਕਰਵਾ ਬੈਠੇ। ਉਹਨਾਂ ਦੇ ਨਾਲ ਗੱਲਬਾਤ ਕਰਕੇ ਉਹ ਆਪਣੇ ਕਮਰੇ ਵੱਲ ਚਲਿਆ ਗਿਆ। ਕਮਰੇ ਦੇ ਵਿੱਚ ਜਾ ਕੇ ਉਸਨੇ ਕੁੰਡੀ ਮਾਰੀ। ਕੁੰਡੀ ਲਗਾਉਣ ਤੋਂ ਬਾਅਦ ਜਦੋਂ ਜਿੰਨ ਪ੍ਰਗਟ ਕਰਦਾ ਹੈ ਆਪਣੀ ਮੁੰਦਰੀ ਦੇ ਸਹਾਇਤਾ ਲੈ ਕੇ, ਤਾਂ ਉਸ ਜਿੰਨ ਨੂੰ ਦੱਸ ਦਿੰਦਾ ਹੈ ਕਿ ਮੈਨੂੰ ਫਲਾਣਾ ਰਾਜਾ ਚਾਹੀਦਾ ਹੈ। ਚੰਦ ਪਲਾਂ ਦੇ ਵਿੱਚ ਉਸੇ ਰਾਜੇ ਨੂੰ ਜੰਜੀਰਾਂ 'ਚ ਜਕੜ ਕੇ ਬਨਸ਼ਰ ਦੇ ਹਵਾਲੇ ਕਰ ਦਿੰਦਾ ਹੈ। ਬਨਸ਼ਰ ਇਸ ਨੂੰ ਰਾਜ ਦਰਬਾਰ ਦੇ ਵਿੱਚ ਲੈ ਜਾਂਦਾ ਹੈ ਜੰਜੀਰਾਂ ਦੇ ਵਿੱਚ ਜਕੜ ਕੇ, ਤੇ ਆਪਣੇ ਭਰਾ ਜਿਹੜਾ ਉਸ ਵੇਲੇ ਰਾਜਾ ਸੀ ਉਹਦੇ ਪੈਰਾਂ ਦੇ ਵਿੱਚ ਜਾ ਕੇ ਸੁੱਟ ਦਿੰਦਾ ਹੈ। ਭਰਾ ਬੜਾ ਹੈਰਾਨ ਹੁੰਦਾ ਹੈ, ਬੜਾ ਖੁਸ਼ ਵੀ ਹੁੰਦਾ ਹੈ ਤੇ ਰਾਜੇ ਨੂੰ ਕਹਿੰਦੇ ਨੇ ਕਿ ਦੱਸ ਐਸੀ ਕਿਹੜੀ ਬਿਪਤਾ ਸੀ ਕਿ ਸਾਡੇ ਖਿਲਾਫ ਤੂੰ ਸਾਜ਼ਿਸ਼ਾਂ ਕਰ ਰਿਹਾ ਹੈ। ਉਹ ਤੌਬਾ ਕਰਦਾ ਹੈ, ਮੁਆਫੀ ਮੰਗਦਾ ਹੈ। ਇਹ ਕਹਿੰਦਾ ਹੈ ਕਿ ਮੈਂ ਜਿਹੜੀ ਜਿੰਨੀ ਵੀ ਫੌਜ ਹੈ ਉਹਦੇ ਵਿੱਚੋਂ ਅੱਧੀ ਫੌਜ ਤੁਹਾਡੇ ਰਾਜ ਨੂੰ ਮੈਂ ਤੋਹਫੇ ਵਜੋਂ ਦੇ ਦੇਣਾ, ਪਰ ਮੇਰੀ ਜਾਨ ਬਖਸ਼ੀ ਕਰ ਦਿਓ, ਮੇਰਾ ਖੁਲਾਸਾ ਕਰ ਦਿਓ, ਕੁਝ ਐਸਾ ਕਰ ਦਿਓ ਕਿ ਇਹ ਜਿੰਨ ਦੁਬਾਰਾ ਕਦੇ ਵੀ ਮੇਰੇ ਮੱਥੇ ਨਾ ਲੱਗੇ। ਮੈਂ ਬਹੁਤ ਜ਼ਿਆਦਾ ਡਰ ਗਿਆ ਹਾਂ, ਘਬਰਾ ਗਿਆ ਹਾਂ। ਜੇ ਕਹਿੰਦੇ ਹੋ ਤਾਂ ਮੈਂ ਅੱਜ ਹੀ ਅਸਤੀਫਾ ਦੇ ਦਿਆਂਗਾ, ਜੇ ਕਹਿੰਦੇ ਹੋ ਤਾਂ ਮੈਂ ਰਾਜ ਮਹਿਲ ਵੀ ਛੱਡ ਦਿਆਂਗਾ, ਬਸ ਮੈਂ ਇੱਕ ਸਧਾਰਨ ਇਨਸਾਨ ਵਜੋਂ ਜ਼ਿੰਦਗੀ ਜਿਉ ਸਕਦਾ ਹਾਂ, ਪਰ ਮੈਨੂੰ ਕਿਸੇ ਨਾ ਕਿਸੇ ਜ਼ਰੀਏ ਇਸ ਜਿੰਨ ਤੋਂ ਛੁਟਕਾਰਾ ਦਵਾ ਦਿਓ। ਉਹ ਹੈਰਾਨ ਵੀ ਹੁੰਦੇ ਨੇ, ਪਰ ਦੋਵੇਂ ਭਰਾ ਖੁਸ਼ ਹੁੰਦੇ ਨੇ ਕਿ ਚਲੋ ਇੱਕ ਦੁਸ਼ਮਣ ਘੱਟ ਹੋਇਆ। ਨਾਲ ਦੀ ਨਾਲ ਬਹੁਤ ਜ਼ਿਆਦਾ ਹੈਰਾਨ ਪਰੇਸ਼ਾਨ ਵੀ ਹੁੰਦੇ ਨੇ। ਇਸ ਨੂੰ ਕਹਿ ਦਿੰਦੇ ਨੇ ਕਿ ਠੀਕ ਹੈ, ਤੈਨੂੰ ਤੇਰੇ ਰਾਜ ਭੇਜ ਦਿੰਦੇ ਹਾਂ। ਉਹ ਕਹਿੰਦਾ ਕਿ ਮੇਰੇ ਰਾਜ ਜਾਂਦਿਆਂ ਤਾਂ ਕਈ ਹਫ਼ਤੇ ਲੱਗ ਜਾਣੇ, ਬਹੁਤ ਦੂਰ ਹੈ, ਕਿਰਪਾ ਕਰਕੇ ਜਿਸ ਸ਼ੈ ਨੇ ਮੈਨੂੰ ਇੱਥੇ ਲਿਆਂਦਾ ਹੈ ਉਸ ਸ਼ੈ ਨੂੰ ਕਹਿ ਦਿਓ ਕਿ ਮੈਨੂੰ ਛੱਡ ਆਵੇ, ਪਰ ਮੇਰਾ ਨੁਕਸਾਨ ਕੋਈ ਨਾ ਕਰੇ। ਉਹ ਕਹਿੰਦੇ ਠੀਕ ਹੈ। ਬਨਸ਼ਰ ਨੂੰ ਕਹਿੰਦੇ ਕਿ ਜਿਵੇਂ ਲਿਆਂਦਾ ਇਹਨੂੰ ਵਾਪਸ ਪਹੁੰਚਦਾ ਕਰ ਦੇ, ਤੇ ਇਹਨੂੰ ਇਹ ਕਹਿ ਦੇ ਕਿ ਜ਼ਿੰਦਗੀ ਦੇ ਵਿੱਚ ਜੇ ਦੁਬਾਰਾ ਸਾਡੇ ਖਿਲਾਫ ਸਾਜ਼ਿਸ਼ ਰਚੀ ਤਾਂ ਤੇਰਾ ਕਤਲ ਪੱਕਾ ਹੈ। ਉਹ ਸਾਰਾ ਕੁਝ ਉਹਦੀ ਗੱਲ ਮੰਨ ਕੇ ਆਪਣੇ ਭਰਾਵਾਂ ਦੀ ਉੱਥੋਂ ਚਲਿਆ ਜਾਂਦਾ ਹੈ, ਪਰ ਭਰਾ ਇਸ ਵੇਲੇ ਬਹੁਤ ਜ਼ਿਆਦਾ ਚਿੰਤਾ ਦੇ ਵਿੱਚ ਡੁੱਬ ਜਾਂਦੇ ਨੇ। ਉਹ ਸਮਝ ਜਾਂਦੇ ਨੇ ਕਿ ਬਨਸ਼ਰ ਦੇ ਹੱਥ ਕੋਈ ਗੈਬੀ, ਕੋਈ ਜਾਦੂਈ ਸ਼ਕਤੀ ਆ ਗਈ ਹੈ। ਅੰਦਰ ਖਾਤੇ ਉਹ ਡਰਦੇ ਵੀ ਨੇ ਕਿ ਕਿਤੇ ਇਹ ਨਾ ਹੋਵੇ ਕਿ ਕੱਲ੍ਹ ਨੂੰ ਇਹ ਸਾਡਾ ਨੁਕਸਾਨ ਕਰਕੇ ਰਾਜ ਭਾਗ ਲੈ ਲਵੇ। ਆਪਸ ਦੇ ਵਿੱਚ ਗੱਲਬਾਤ ਕਰਦੇ ਨੇ ਕਿ ਪਹਿਲਾਂ ਤਾਂ ਇਹ ਦੇਖੀਏ, ਪੁਸ਼ਟੀ ਕਰੀਏ ਕਿ ਇਹਦੇ ਕੋਲੇ ਹੈਗਾ ਕੀ ਹੈ। ਬਾਅਦ ਵਿੱਚ ਛੋਟਾ ਭਰਾ ਜੈਲਮ ਆਪਣੇ ਵੱਡੇ ਭਰਾ ਸੰਫਰ ਨੂੰ ਇਹ ਸਲਾਹ ਦਿੰਦਾ ਕਿ ਇਸ ਤਰ੍ਹਾਂ ਕਰੋ, ਰਾਜ ਦੇ ਵਿੱਚ ਢੰਡੋਰਾ ਪਟਵਾ ਦਿਓ ਕਿ ਵਿਰੋਧੀ ਰਾਜੇ ਨੂੰ ਅਸੀਂ ਪਸਤ ਕਰ ਦਿੱਤਾ ਹੈ, ਸਾਨੂੰ ਹੁਣ ਕਿਸੇ ਕਿਸਮ ਦੀ ਚਿੰਤਾ ਨਹੀਂ, ਤੇ ਇਸ ਨੂੰ ਰਾਜ ਤਿਉਹਾਰ ਦੇ ਵਜੋਂ ਮਨਾਇਆ ਜਾਵੇ। ਤੇ ਜਿੰਨੇ ਵੀ ਇਸ ਆਪਣੇ ਰਾਜ ਦੇ ਵੱਡੇ ਵੱਡੇ ਵਪਾਰੀ ਨੇ, ਵੱਡੇ ਲੋਕ ਨੇ, ਚੰਗੇ ਸਰਦੇ ਪੁੱਜਦੇ ਨੇ, ਜਿਹੜੇ ਸਾਡੀ ਮਦਦ ਕਰਦੇ ਨੇ ਸਮੇਂ-ਸਮੇਂ ਤੇ, ਮਸ਼ਹੂਰ ਸਫੀਰ ਨੇ, ਪੱਤਰਕਾਰ ਜਾਂ ਹੋਰ ਜਿਹੜੇ ਜਿਹੜੇ ਭਾਈਚਾਰੇ ਦੇ ਵਿੱਚ ਸਿਰਕੱਢ ਸ਼ਖਸੀਅਤਾਂ ਨੇ, ਉਹਨਾਂ ਸਾਰਿਆਂ ਨੂੰ ਇੱਥੇ ਦਾਵਤ ਦਿਓ, ਬੁਲਾ ਲਵੋ।
ਰਾਜ ਦੇ ਵਿੱਚ ਪੂਰੇ ਇੰਤਜ਼ਾਮ ਕੀਤੇ ਗਏ। ਦਰਬਾਰ ਦੇ ਵਿੱਚ ਜਿਹੜਾ ਸ਼ਾਹੀ ਦਸਤਰਖਾਨ ਸੀ, ਹਰ ਕਿਸਮ ਦੀ ਚੀਜ਼ ਉੱਥੇ ਪਕਾਈ ਗਈ। ਤਿੰਨੇ ਭਰਾ ਇੱਕ ਪਾਸੇ ਇਕੱਠੇ ਬੈਠ ਕੇ ਜਦੋਂ ਰਾਤ ਵੇਲੇ ਭੋਜਨ ਕਰਨ ਲੱਗੇ ਤਾਂ ਇਹਨਾਂ ਨੇ ਇੱਕ ਸਲਾਹ ਬਣਾਈ ਹੋਈ ਸੀ, ਇੱਕ ਕਿਸਮ ਦੀ ਸਾਜ਼ਿਸ਼ ਸੀ। ਮੱਧਮ ਵਾਲਾ ਭਰਾ ਜੈਲਮ ਆਪਣੇ ਵੱਡੇ ਭਰਾ ਸਾਂਫਰ ਨੂੰ ਕਹਿੰਦਾ ਹੈ ਕਿ ਹਰ ਇੱਕ ਖਾਣਾ ਇੱਥੇ ਪੱਕਿਆ ਹੈ, ਦੁਨੀਆ ਦੇ ਹਰ ਕੋਨੇ ਤੋਂ ਚੀਜ਼ ਅੱਜ ਇੱਥੇ ਪੱਕੀ ਹੈ, ਪਰ ਜੇ ਅੱਜ ਖਾਸ ਕਿਸਮ ਦੇ ਸੰਤਰੇ ਜਿਹੜੇ ਸਿਰਫ ਦੇਸ਼ ਹਿੰਦੁਸਤਾਨ ਤੋਂ ਮਿਲਦੇ ਨੇ, ਜੇ ਉਹ ਕਿਸੇ ਨਾ ਕਿਸੇ ਤਰੀਕੇ ਅੱਜ ਪਹੁੰਚੇ ਹੁੰਦੇ ਤਾਂ ਖਾਣੇ ਤੋਂ ਬਾਅਦ ਇੱਕ ਅਲੱਗ ਕਿਸਮ ਦਾ ਮਜ਼ਾ ਆ ਜਾਣਾ ਸੀ। ਇਹ ਗੱਲ ਬਨਸ਼ਰ ਸੁਣ ਰਿਹਾ ਹੁੰਦਾ, ਉਹ ਕਹਿੰਦਾ ਇਹ ਕਿਹੜੀ ਵੱਡੀ ਗੱਲ ਹੈ, ਮੈਂ ਹੁਣੇ ਉਹ ਮੰਗਵਾ ਦਿੰਦਾ ਹਾਂ। ਇਹ ਉਸ ਤੇ ਅੱਖ ਰੱਖਦੇ ਨੇ। ਇਹ ਆਪਣੇ ਜਿੰਨ ਨੂੰ ਬੁਲਾਉਂਦਾ ਹੈ ਉਸ ਅੰਗੂਠੀ ਦੇ ਸਹਾਰੇ। ਜਿੰਨ ਨੂੰ ਕਹਿੰਦਾ ਹੈ ਕਿ ਮੇਰੇ ਭਰਾ ਦੀ ਇਹ ਇੱਛਾ ਹੈ, ਪੂਰੀ ਕਰ ਦਿਓ। ਉਹ ਇੱਛਾ ਪੂਰੀ ਹੋ ਜਾਂਦੀ ਹੈ। ਸ਼ਾਹੀ ਦਸਤਰਖਾਨ ਤੇ ਉਹ ਖਾਸ ਸੰਤਰੇ ਆ ਜਾਂਦੇ ਨੇ। ਦੋਵੇਂ ਭਰਾ, ਹੁਣ ਦੋਵਾਂ ਨੂੰ ਪੁਸ਼ਟੀ ਹੋ ਚੁੱਕੀ ਹੈ ਕਿ ਇਹਦੇ ਕੋਲੇ ਕੋਈ ਗੈਬੀ ਜਿੰਨ ਇਹਦੇ ਕਬਜ਼ੇ ਦੇ ਵਿੱਚ ਹੈ, ਇਹਦੇ ਵੱਸ ਦੇ ਵਿੱਚ ਹੈ। ਆਪਸ ਦੇ ਵਿੱਚ ਇੱਕ ਦਿਨ ਇਕੱਲੇ ਗੱਲਬਾਤ ਕਰਦੇ ਨੇ ਕਿ ਭਰਾ ਤੋਂ ਜਾਂ ਤਾਂ ਉਹ ਚੀਜ਼ ਖੋਹ ਲਈਏ, ਕਿਸੇ ਦਾ ਨੁਕਸਾਨ ਨਾ ਕਰੇ, ਕਿਤੇ ਸਾਡਾ ਨੁਕਸਾਨ ਨਾ ਕਰੇ, ਜਾਂ ਫਿਰ ਇਹਨੂੰ ਕਿਤੇ ਦੂਰ ਛੱਡ ਆਈਏ। ਇਹ ਕਿਤੇ ਕੱਲ੍ਹ ਨੂੰ ਇਹਦੇ ਦਿਮਾਗ ਫਿਰ ਜਾਵੇ, ਸਾਡੇ ਖਿਲਾਫ ਕੋਈ ਸਾਜ਼ਿਸ਼ ਨਾ ਕਰ ਲਵੇ। ਇਹਦੇ ਕਬਜ਼ੇ ਦੇ ਵਿੱਚ ਤਾਂ ਜਿੰਨ ਹੈ, ਇਹ ਜਿੰਨ ਸਾਡਾ ਵੱਡਾ ਕੋਈ ਨੁਕਸਾਨ ਕਰ ਸਕਦਾ ਹੈ। ਇਹ ਗੱਲਾਂ ਬਾਤਾਂ ਜਦੋਂ ਇਹ ਕਰ ਰਹੇ ਹੁੰਦੇ ਨੇ ਤਾਂ ਇਹਨਾਂ ਦੇ ਤੀਸਰੇ ਭਰਾ ਬਨਸ਼ਰ ਦੀ ਇੱਕ ਕਰੀਬੀ ਔਰਤ ਜਿਹੜੀ ਕਨੀਜ਼ ਸੀ ਦਰਬਾਰ ਦੇ ਵਿੱਚ, ਉਹ ਇਹ ਸਾਰੀ ਗੱਲ ਸੁਣ ਲੈਂਦੀ ਹੈ। ਉਹ ਜਾ ਕੇ ਬਨਸ਼ਰ ਨੂੰ ਇਨ ਬਿਨ ਇੱਕ ਇੱਕ ਗੱਲ ਦੱਸ ਦਿੰਦੀ ਹੈ। ਇਹ ਕਹਿੰਦਾ ਹੈ ਕਿ ਮੈਂ ਆਪਣੇ ਭਰਾਵਾਂ ਤੋਂ ਦੇਸ਼ ਨਿਕਾਲਾ ਲਵਾਂ, ਇਸ ਤੋਂ ਬਿਹਤਰ ਇਹ ਹੈ ਕਿ ਮੈਂ ਖੁਦ ਦੇਸ਼ ਛੱਡ ਕੇ ਚਲਿਆ ਜਾਂਦਾ ਹਾਂ। ਇਹ ਘੋੜੇ ਦੇ ਉੱਤੇ ਸਵਾਰ ਹੋ ਕੇ ਆਪਣੇ ਦੇਸ਼ ਤੋਂ ਬਾਹਰ ਨੂੰ ਜਾਣ ਲੱਗਦਾ ਹੈ। ਜੰਗਲ ਦੇ ਵਿੱਚ ਜਾ ਕੇ ਇਹ ਉਸ ਜਿੰਨ ਨੂੰ ਬੁਲਾ ਲੈਂਦਾ ਹੈ, ਦੁਬਾਰਾ ਅੰਗੂਠੀ ਦੀ ਮਦਦ ਲੈ ਕੇ। ਜਿੰਨ ਨੂੰ ਕਹਿੰਦਾ ਹੈ ਕਿ ਮੈਨੂੰ ਦੱਸ ਕਿ ਸਭ ਤੋਂ ਖੂਬਸੂਰਤ ਰਾਜ ਕਿਹੜਾ ਹੈ। ਉਹ ਕਹਿੰਦਾ ਹੈ ਕਿ ਇੱਥੋਂ ਕਾਫੀ ਦੂਰ ਇੱਕ ਸਮੁੰਦਰ ਦੇ ਐਨ ਵਿਚਾਲੇ ਇੱਕ ਟਾਪੂ ਹੈ। ਟਾਪੂ ਦੇ ਉੱਤੇ ਇੱਕ ਰਾਜ ਹੈ, ਐਲਮ ਰਾਜ, ਉਹ ਬਹੁਤ ਪਿਆਰਾ ਹੈ, ਉੱਥੇ ਚਲਿਆ ਜਾ, ਉੱਥੇ ਤੈਨੂੰ ਕਿਸੇ ਨਾ ਕਿਸੇ ਤਰੀਕੇ ਵਧੀਆ ਅਹੁਦੇ ਤੱਕ ਪਹੁੰਚਦਾ ਕਰ ਦਿਆਂਗਾ। ਇਹ ਕਹਿੰਦਾ ਠੀਕ ਹੈ, ਹੁਣ ਮੈਨੂੰ ਇਹ ਦੱਸ ਕਿ ਦੁਨੀਆ ਦੀ ਸਭ ਤੋਂ ਖੂਬਸੂਰਤ, ਸਭ ਤੋਂ ਖੁਸ਼ ਸ਼ਕਲ ਔਰਤ ਕਿਹੜੀ ਹੈ? ਤਾਂ ਜਿੰਨ ਕਹਿੰਦਾ ਹੈ ਕਿ ਐਲਮ ਰਾਜ ਦੀ ਸ਼ਹਿਜ਼ਾਦੀ ਫਿਦਰ ਬਹੁਤ ਖੂਬਸੂਰਤ ਹੈ। ਇਹ ਕਹਿੰਦਾ ਹੈ ਕਿ ਫਿਰ ਮੈਂ ਉੱਥੇ ਜਾ ਕੇ ਉਹਦੇ ਨਾਲ ਵਿਆਹ ਕਰਵਾ ਕੇ ਨਵਾਂ ਜੀਵਨ ਸ਼ੁਰੂ ਕਰ ਲਵਾਂਗਾ। ਕਹਿੰਦਾ ਠੀਕ ਹੈ। ਫਿਰ ਉਸ ਨੂੰ ਇਸ਼ਾਰਾ ਦਿੰਦਾ ਹੈ ਕਿ ਮੈਨੂੰ ਹੁਣ ਐਲਮ ਰਾਜ ਪਹੁੰਚਦਾ ਕਰ ਦੇ। ਕਾਫੀ ਸਾਰੇ ਸਮੁੰਦਰ, ਨਦੀਆਂ, ਪਹਾੜੀਆਂ ਲੰਘ ਕੇ ਉਸ ਨੂੰ ਉੱਥੇ ਲੈ ਜਾਂਦਾ ਹੈ। ਵਾਕਿਆ ਇੱਕ ਬੇਹੱਦ ਖੂਬਸੂਰਤ ਰਾਜ, ਸਮੁੰਦਰ ਦੇ ਐਨ ਵਿਚਾਲੇ ਖਾਸ ਕਿਸਮ ਦੀਆਂ ਸਫੈਦ ਇਮਾਰਤਾਂ ਬਣੀਆਂ ਹੋਈਆਂ, ਜਿਹੜੀਆਂ ਰਾਜ ਨੂੰ ਹੋਰ ਵੀ ਚਾਰ ਚੰਨ ਲਾਉਂਦੀਆਂ। ਹਰ ਪਾਸੇ ਖੂਬਸੂਰਤ ਬਗੀਚੇ, ਬਹੁਤ ਸੋਹਣਾ ਉੱਥੇ ਆਸੇ-ਪਾਸੇ ਦਾ ਮਾਹੌਲ ਸੀ, ਜ਼ਬਰਦਸਤ ਬਾਜ਼ਾਰ ਸਨ, ਬੜੇ ਪਿਆਰੇ ਪਰਿੰਦੇ ਜਾਨਵਰ ਉੱਥੇ ਸਨ। ਇਸ ਨੂੰ ਲੱਗ ਰਿਹਾ ਕਿ ਜਿਵੇਂ ਧਰਤੀ ਦੇ ਉੱਤੇ ਸੱਚ ਵਿੱਚ ਕੋਈ ਜੰਨਤ ਹੋਵੇ, ਕੋਈ ਸਵਰਗ ਹੋਵੇ, ਮੈਂ ਤਾਂ ਉੱਥੇ ਪਹੁੰਚ ਗਿਆ ਹਾਂ। ਉੱਥੇ ਜਾ ਕੇ ਕਈ ਲੋਕਾਂ ਨਾਲ ਮਿਲਦਾ ਹੈ ਤੇ ਫਿਰ ਪਤਾ ਕਰਦਾ ਹੈ ਕਿ ਇੱਥੋਂ ਦੀ ਜਿਹੜੀ ਸ਼ਹਿਜ਼ਾਦੀ ਹੈ ਫਿਦਰ, ਉਹਦਾ ਦਰਬਾਰ ਕਿਹੜੇ ਪਾਸੇ ਹੈ, ਉਹਦਾ ਮਹਿਲ ਕਿਹੜੇ ਪਾਸੇ ਹੈ। ਲੋਕਾਂ ਤੋਂ ਪੁੱਛ ਪੁਛਾ ਕੇ ਉੱਥੇ ਜਾਂਦਾ ਹੈ। ਉੱਥੋਂ ਬਾਹਰ ਪਹਿਲਾਂ ਜਿੰਨ ਨੂੰ ਕਹਿ ਕੇ ਉੱਥੋਂ ਬਹੁਤ ਸੁੰਦਰ ਪੋਸ਼ਾਕ ਲੈਂਦਾ ਹੈ, ਹੋਰ ਕੀਮਤੀ ਤੋਹਫੇ ਲੈਂਦਾ ਹੈ। ਐਲਮ ਰਾਜ ਦੇ ਰਾਜੇ ਨੂੰ ਜਾ ਕੇ ਮਿਲਦਾ ਹੈ। ਉਹ ਬਹੁਤ ਖੁਸ਼ ਹੁੰਦਾ ਹੈ। ਉਸ ਨੂੰ ਦੱਸਦਾ ਹੈ ਕਿ ਮੈਂ ਇੱਕ ਮੁਲਕ ਦਾ ਸ਼ਹਿਜ਼ਾਦਾ ਹਾਂ ਤੇ ਮੈਂ ਇੱਥੇ ਕਿਉਂ ਆਇਆ ਹਾਂ। ਉਸ ਨੂੰ ਪਹਿਲੀ ਮੁਲਾਕਾਤ ਦੇ ਵਿੱਚ ਦੱਸ ਦਿੰਦਾ ਹੈ ਕਿ ਤੁਹਾਡੀ ਬੇਟੀ ਫਿਦਰ ਦੇ ਨਾਲ ਮੈਂ ਵਿਆਹ ਕਰਨਾ ਹੈ। ਉਹ ਕਹਿੰਦਾ ਕਿ ਤੂੰ ਇੱਕ ਦੇਸ਼ ਦਾ ਸ਼ਹਿਜ਼ਾਦਾ ਹੈ, ਤੇਰੀ ਪੋਸ਼ਾਕ, ਤੇਰੇ ਕੋਲ ਜਿਹੜੇ ਤੋਹਫੇ ਨੇ ਉਹ ਦੱਸਦੇ ਨੇ ਕਿ ਤੂੰ ਵਾਕਿਆ ਹੀ ਸ਼ਹਿਜ਼ਾਦਾ ਹੈ, ਵਾਕਿਆ ਹੀ ਤੂੰ ਬਹੁਤ ਅਮੀਰ ਰਿਆਸਤ ਦੇ ਨਾਲ ਸੰਬੰਧਿਤ ਹੈ। ਪਰ ਮੈਂ ਮੁਆਫੀ ਚਾਹੁੰਦਾ ਹਾਂ ਕਿ ਸ਼ਹਿਜ਼ਾਦੀ ਫਿਦਰ ਦੇ ਨਾਲ ਜੇ ਤੂੰ ਵਿਆਹ ਕਰਨਾ ਹੈ ਤਾਂ ਉਹਦੀਆਂ ਕੁਝ ਸ਼ਰਤਾਂ ਹਨ ਜੋ ਤੈਨੂੰ ਪੂਰੀਆਂ ਕਰਨੀਆਂ ਪੈਣਗੀਆਂ।
ਇਹ ਕਹਿੰਦਾ ਕਿ ਸਾਰੀਆਂ ਸ਼ਰਤਾਂ ਸਿਰ ਮੱਥੇ। ਉਹ ਕਹਿੰਦਾ ਨਹੀਂ, ਤੂੰ ਸ਼ਾਇਦ ਪੂਰੀਆਂ ਨਾ ਕਰ ਸਕੇਂਗਾ। ਉਹ ਕਹਿੰਦਾ ਸ਼ਰਤਾਂ ਤਾਂ ਦੱਸੋ। ਕਹਿੰਦਾ ਕਿ ਦੇਸ਼ ਬਗਦਾਦ ਦੇ ਬਿਲਕੁਲ ਤਾਜ਼ੇ ਨਿੰਬੂ ਤੇ ਦੇਸ਼ ਜ਼ਰਫ ਦਾ ਸਭ ਤੋਂ ਬਿਹਤਰ ਸਾਫਰਾਨ ਭਾਵ ਕੇਸਰ ਤੇ ਕਤਰ ਤੋਂ ਆਈਆਂ ਹੋਈਆਂ ਬਿਲਕੁਲ ਤਾਜ਼ਾ ਖਜੂਰਾਂ, ਇਹ ਸਾਰੀਆਂ ਇੱਕੋ ਮੌਸਮ ਦੇ ਵਿੱਚ ਚਾਹੀਦੀਆਂ ਨੇ। ਤੇ ਤੈਨੂੰ ਪਤਾ ਹੈ ਕਿ ਇੱਕੋ ਮੌਸਮ ਦੇ ਵਿੱਚ ਤੂੰ ਲਿਆ ਹੀ ਨਹੀਂ ਸਕਦਾ, ਕਿਉਂਕਿ ਸਾਰਿਆਂ ਦਾ ਸਮਾਂ ਅਲੱਗ-ਅਲੱਗ ਹੈ। ਤੇ ਦੂਸਰੀ ਗੱਲ, ਜੇ ਤੂੰ ਲੈਣ ਚਲਿਆ ਗਿਆ ਤਾਂ ਇਹ ਤਾਜ਼ਾ ਨਹੀਂ ਰਹਿਣਗੇ। ਤੇ ਮੇਰੀ ਧੀ ਦੇ ਫਿਦਰ ਦੇ ਇਹ ਜਿਹੜੀਆਂ ਸ਼ਰਤਾਂ ਨੇ ਉਹ ਕੋਈ ਵੀ ਪੂਰੀਆਂ ਨਹੀਂ ਕਰ ਪਾਉਂਦਾ। ਬਹੁਤ ਸ਼ਹਿਜ਼ਾਦੇ ਆਏ, ਬੜੇ ਵਜ਼ੀਰ ਵੀ ਆਏ, ਵੱਡੇ ਵੱਡੇ ਵਿਦਵਾਨ ਵੀ ਇੱਥੇ ਆ ਗਏ, ਪਰ ਕਿਸੇ ਦੀ ਦਾਲ ਨਹੀਂ ਗਲੀ। ਤੂੰ ਆਪਣੀ ਕਿਸਮਤ ਦੇ ਵਿੱਚ ਅਜਮਾ ਕੇ ਦੇਖ ਲੈ, ਜੇ ਤੇਰਾ ਕੁਝ ਬਣਦਾ ਹੈ ਮੈਨੂੰ ਕੀ ਇਤਰਾਜ਼ ਹੈ। ਮੈਨੂੰ ਤਾਂ ਵਧੀਆ ਹੈ ਕਿ ਇੱਕ ਚੰਗੇ ਰਾਜ ਦੇ ਨਾਲ ਮੇਰੇ ਚੰਗੇ ਸੰਬੰਧ ਬਣਨਗੇ। ਜੇ ਤੂੰ ਮੇਰੀ ਧੀ ਦੇ ਨਾਲ ਵਿਆਹ ਕਰ ਲਵੇਂਗਾ, ਮੈਂ ਤਾਂ ਤੈਨੂੰ ਆਪਣੇ ਰਾਜ ਦਾ ਵੀ ਰਾਜਾ ਘੋਸ਼ਿਤ ਕਰ ਦਿਆਂਗਾ। ਉਹ ਕਹਿੰਦਾ ਠੀਕ ਹੈ। ਇਹ ਕੁਝ ਸਮੇਂ ਬਾਅਦ ਉਸ ਮੁੰਦਰੀ ਦਾ ਸਹਾਰਾ ਲੈਂਦਾ ਹੈ। ਇੱਕ ਗੁਪਤ ਜਗ੍ਹਾ ਤੇ ਜਾ ਕੇ ਇਹ ਸਾਰਾ ਸਮਾਨ ਜੋ ਉਹਨਾਂ ਨੇ ਮੰਗਵਾਇਆ ਹੁੰਦਾ ਹੈ ਤਾਜ਼ਾ ਹਾਲਤ ਦੇ ਵਿੱਚ ਉਸ ਨੂੰ ਮਿਲ ਜਾਂਦਾ ਹੈ। ਨੌਕਰ ਚਾਕਰ ਤੇ ਇੱਕ ਕਾਫਲਾ ਲੈ ਕੇ ਫਿਰ ਮਹਿਲ ਵੱਲ ਨੂੰ ਤੁਰ ਜਾਂਦਾ ਹੈ। ਬਹੁਤ ਖੂਬਸੂਰਤ ਘੋੜੇ ਦੇ ਉੱਤੇ ਸਵਾਰ ਹੋ ਕੇ ਜਾਂਦਾ ਹੈ। ਜਾ ਕੇ ਰਾਜੇ ਨੂੰ ਸਾਰੀਆਂ ਚੀਜ਼ਾਂ ਪੇਸ਼ ਕਰ ਦਿੰਦਾ ਹੈ। ਉਧਰੋਂ ਜਿਹੜੀ ਸ਼ਹਿਜ਼ਾਦੀ ਫਿਦਰ ਸੀ, ਆਪਣੀਆਂ ਸਹੇਲੀਆਂ ਦੇ ਨਾਲ ਉਹ ਬਗੀਚੇ ਦੇ ਵਿੱਚੋਂ ਆ ਕੇ ਦੇਖਦੀ ਹੈ ਤੇ ਉਸਦਾ ਦਿਮਾਗ ਘੁੰਮ ਜਾਂਦਾ ਹੈ। ਦਰਅਸਲ ਉਸ ਨੂੰ ਇਨਸਾਨੀ ਜਾਤ ਦੇ ਵਿੱਚੋਂ ਬੰਦਿਆਂ ਦੇ ਨਾਲ, ਮਰਦਾਂ ਦੇ ਨਾਲ ਉਸ ਨੂੰ ਬਹੁਤ ਜ਼ਿਆਦਾ ਨਫ਼ਰਤ ਹੁੰਦੀ ਹੈ। ਪਰ ਹੁਣ ਉਸ ਨੂੰ ਲੱਗਦਾ ਹੈ ਕਿ ਮੈਂ ਭੱਜ ਨਹੀਂ ਸਕਦੀ, ਮੈਨੂੰ ਵਿਆਹ ਕਰਵਾਉਣਾ ਪਵੇਗਾ। ਮੈਂ ਜ਼ਬਾਨ ਕੀਤੀ ਸੀ, ਮੈਂ ਸ਼ਰਤਾਂ ਦਿੱਤੀਆਂ ਸਨ, ਉਹ ਸ਼ਰਤਾਂ ਪੂਰੀਆਂ ਹੋ ਗਈਆਂ ਨੇ। ਰਾਜਾ ਬਹੁਤ ਖੁਸ਼ ਹੁੰਦਾ ਹੈ। ਰਾਜਾ ਉਸੇ ਵੇਲੇ ਵਿਆਹ ਦੀ ਤਰੀਕ ਕਢਵਾ ਲੈਂਦਾ ਹੈ ਤੇ ਨਾਲ ਦੀ ਨਾਲ ਉਸ ਨੂੰ ਇਸ ਰਾਜ ਦਾ ਅਗਲਾ ਰਾਜਾ ਘੋਸ਼ਿਤ ਕਰ ਦਿੰਦਾ ਹੈ। ਰਾਜ ਦੇ ਵਿੱਚ ਖੁਸ਼ੀ ਦੀ ਲਹਿਰ ਚੱਲ ਜਾਂਦੀ ਹੈ। ਕੁਝ ਦਿਨ ਵਿਆਹ ਤੋਂ ਬਾਅਦ ਇਹ ਠੀਕ ਠਾਕ ਰਹਿੰਦੇ ਨੇ। ਇਹ ਸ਼ਹਿਜ਼ਾਦੀ ਫਿਦਰ ਉਸ ਤੋਂ ਵੱਖਰੀਆਂ ਵੱਖਰੀਆਂ ਚੀਜ਼ਾਂ ਮੰਗਦੀ ਹੈ, ਕਦੇ ਅਰਬ ਦੇ ਘੋੜੇ, ਕਦੇ ਕਿਸੇ ਥਾਂ ਦਾ ਸੋਨਾ, ਕਿਸੇ ਥਾਂ ਦੇ ਹੀਰੇ, ਕਿਸੇ ਥਾਂ ਦੀ ਚਾਂਦੀ। ਇਹ ਹਰ ਇੱਕ ਮੰਗ ਪੂਰੀ ਕਰ ਦਿੰਦਾ ਹੈ। ਸ਼ਹਿਜ਼ਾਦੀ ਫਿਦਰ ਨੂੰ ਸ਼ੱਕ ਹੁੰਦਾ ਹੈ ਕਿ ਇਹਦੇ ਕੋਲ ਕੋਈ ਜਾਦੂ ਮੰਤਰ ਹੈ, ਇਹਦੇ ਕੋਲ ਕੋਈ ਗੈਬੀ ਸ਼ਕਤੀ ਹੈ। ਇੱਕ ਦਿਨ ਉਹ ਲੁੱਕ ਕੇ ਦੇਖਦੀ ਰਹਿੰਦੀ ਹੈ ਕਿ ਇਹਦਾ ਤਰੀਕਾਕਾਰ ਕੀ ਹੈ। ਉਸ ਨੂੰ ਪਤਾ ਲੱਗ ਜਾਂਦਾ ਹੈ ਕਿ ਇੱਕ ਜਿੰਨ ਪ੍ਰਗਟ ਹੁੰਦਾ ਹੈ, ਉਹ ਇਸ ਦੇ ਲਈ ਸਾਰਾ ਕੁਝ ਕਰਦਾ ਹੈ। ਤੇ ਇੱਕ ਦਿਨ ਜਦੋਂ ਬਨਸ਼ਰ ਸੁੱਤਾ ਪਿਆ ਹੁੰਦਾ ਹੈ, ਇਹ ਸ਼ਹਿਜ਼ਾਦੀ ਧੋਖੇ ਦੇ ਨਾਲ ਉਹ ਮੁੰਦਰੀ ਇਸ ਦੇ ਹੱਥ ਵਿੱਚੋਂ ਉਤਾਰ ਲੈਂਦੀ ਹੈ। ਮੁੰਦਰੀ ਨੂੰ ਇਹ ਆਪਣੇ ਹੱਥ ਦੇ ਵਿੱਚ ਲੈ ਕੇ ਉਸ ਜਿੰਨ ਨੂੰ ਬੁਲਾ ਲੈਂਦੀ ਹੈ। ਜਿੰਨ ਨੂੰ ਕਹਿੰਦੀ ਹੈ ਕਿ ਹੁਣ ਤੇਰੀ ਵਾਲੀ ਵਾਰਸ ਮੈਂ ਹਾਂ, ਤੇਰੀ ਮਾਲਕ ਮੈਂ ਹਾਂ, ਇਸ ਤਰ੍ਹਾਂ ਕਰ, ਇਸ ਇਨਸਾਨ ਨੂੰ ਜਿੱਥੋਂ ਇੱਥੇ ਲੈ ਕੇ ਆਇਆ ਹੈ ਉੱਥੇ ਵਾਪਸ ਛੱਡ ਕੇ ਆ। ਉਹ ਥੋੜ੍ਹਾ ਹਿਚਕਚਾਉਂਦਾ ਹੈ, ਪਰ ਕੀ ਕਰ ਸਕਦਾ ਸੀ, ਮਾਲਕ ਹੁਣ ਉਹ ਸੀ ਜਿਹਦੇ ਹੱਥ ਵਿੱਚ ਮੁੰਦਰੀ ਸੀ। ਤੇ ਬਾਅਦ ਵਿੱਚ ਕਹਿੰਦੀ ਇੱਥੇ ਪਹੁੰਚ, ਫਿਰ ਹੋਰ ਬਹੁਤ ਕੰਮ ਨੇ ਜਿਹੜੇ ਤੇਰੇ ਤੋਂ ਕਰਵਾਉਣੇ ਨੇ। ਉਹ ਉਸ ਨੂੰ ਸੁੱਤੇ ਪਏ ਨੂੰ ਚੱਕਦਾ ਹੈ ਤੇ ਉਸਦੇ ਆਪਣੇ ਰਾਜ ਵਿੱਚ ਜਾ ਕੇ ਉਸ ਨੂੰ ਛੱਡ ਆਉਂਦਾ ਹੈ। ਤੇ ਜਦੋਂ ਉਸਦੀ ਅੱਖ ਖੁੱਲ੍ਹਦੀ ਹੈ, ਬੜਾ ਹੈਰਾਨ ਹੁੰਦਾ ਹੈ ਕਿ ਮੈਂ ਆਪਣੇ ਰਾਜ ਦੇ ਵਿੱਚ ਪਹੁੰਚਿਆ ਹਾਂ। ਭਰਾਵਾਂ ਨੂੰ ਚਾਅ ਚੜ੍ਹ ਜਾਂਦਾ ਹੈ ਕਿ ਸਾਡਾ ਭਰਾ ਵਾਪਸ ਆ ਗਿਆ। ਉਹਨਾਂ ਨੂੰ ਇਹ ਵੀ ਲੱਗਦਾ ਹੈ ਕਿ ਅਸੀਂ ਇਹਦੇ ਖਿਲਾਫ ਸਿਰਫ ਮੁੰਦਰੀ ਦੇ ਬਦਲੇ ਜਿਹੜੀ ਅਸੀਂ ਸਾਜ਼ਿਸ਼ ਕਰ ਰਹੇ ਸੀ ਉਹ ਬਹੁਤ ਵੱਡੀ ਜ਼ਿਆਦਤੀ ਸੀ। ਸਾਡਾ ਭਰਾ ਭੋਲਾ ਭਾਲਾ ਸੀ, ਸਾਡੇ ਲਈ ਸਾਰਾ ਕੁਝ ਕਰ ਰਿਹਾ ਸੀ। ਉਸ ਤੋਂ ਮੁਆਫੀ ਮੰਗਦੇ ਨੇ ਤੇ ਪੁੱਛਦੇ ਨੇ ਕਿ ਕਿੱਥੇ ਰਿਹਾ ਹੈ, ਕੀ ਕੁਝ ਕੀਤਾ ਹੈ, ਕਿਵੇਂ ਰਿਹਾ ਹੈ, ਸਾਰੀ ਗੱਲਬਾਤ ਦੱਸ ਦਿੰਦਾ ਹੈ।
ਉਹ ਦੱਸ ਦਿੰਦਾ ਹੈ ਕਿ ਕਿਵੇਂ ਮੇਰੇ ਨਾਲ ਉੱਥੇ ਧੋਖਾ ਹੋਇਆ। ਉਹ ਕਹਿੰਦੇ, ਭੁੱਲ ਜਾ ਉਸ ਰਾਜ ਨੂੰ, ਹੋਊਗਾ ਕੋਈ ਸੁੰਦਰ ਰਾਜ, ਹੋਏਗਾ ਕੋਈ ਐਲਮ ਰਾਜ, ਹੋਏਗਾ ਕੋਈ ਚੰਗਾ ਰਾਜ, ਪਰ ਆਪਾਂ ਕੀ ਲੈਣਾ, ਆਪਣੇ ਕੋਲ ਆਪਣਾ ਰਾਜ ਭਾਗ ਬਹੁਤ ਹੈ। ਜੇ ਤੂੰ ਚਾਹਣਾ ਹੈ ਇੱਥੇ ਤੂੰ ਰਾਜਾ ਬਣ ਕੇ ਕੰਮ ਕਰ, ਜੇ ਤੈਨੂੰ ਸਿਰਫ ਰਾਜ ਦੀ ਭੁੱਖ ਹੈ। ਜੇ ਤੂੰ ਚਾਹਣਾ ਹੈ ਕੋਈ ਵਜ਼ਾਰਤ ਸਾਂਭਣੀ, ਉਹ ਸੰਭਾਲ ਲੈ। ਜੇ ਤੂੰ ਵਿਹਲਾ ਰਹਿਣਾ ਚਾਹਣਾ ਹੈ, ਕੁਝ ਵੀ ਕਰਨਾ ਚਾਹਣਾ ਤੂੰ ਕਰ। ਇਹ ਕਹਿੰਦਾ, ਨਹੀਂ, ਮੈਨੂੰ ਕੁਝ ਨਹੀਂ ਚਾਹੀਦਾ, ਮੈਂ ਇੱਕ ਵਾਰੀ ਉਸ ਰਾਜ ਨੂੰ ਸਰ ਕਰਨਾ ਹੈ ਜਿਹਨੇ ਮੇਰੇ ਨਾਲ ਧੋਖਾ ਕੀਤਾ ਹੈ। ਮੈਂ ਆਪਣੀ ਮੁੰਦਰੀ ਵਾਪਸ ਲੈ ਕੇ ਆਉਣੀ ਹੈ, ਮੇਰੀ ਮੁੰਦਰੀ ਮੇਰੇ ਪਿਓ ਨੇ ਮੈਨੂੰ ਦਿੱਤੀ ਸੀ। ਆਪਣੇ ਭਰਾਵਾਂ ਨੂੰ ਆਪਣੀ ਮਨਸ਼ਾ ਦੱਸ ਕੇ ਰਾਜ ਵਿੱਚੋਂ ਵਾਪਸ ਚਲਿਆ ਜਾਂਦਾ ਹੈ। ਉੱਥੇ ਸਮੁੰਦਰ ਦੇ ਕੋਲੇ ਪਹੁੰਚ ਕੇ ਟਾਪੂ ਤੋਂ ਥੋੜੀ ਦੂਰ ਜਿਹੜਾ ਦੂਜਾ ਟਾਪੂ ਸੀ, ਉੱਥੇ ਜਾ ਕੇ ਪਤਾ ਲੱਗਦਾ ਹੈ ਕਿ ਉੱਥੇ ਤਾਂ ਰਾਜ ਭਾਗ ਬਦਲ ਚੁੱਕਿਆ ਹੈ। ਉੱਥੋਂ ਦੀ ਸ਼ਹਿਜ਼ਾਦੀ ਫਿਦਰ ਨੇ ਆਪਣੇ ਪਿਓ ਦਾ ਕਤਲ ਕਰ ਦਿੱਤਾ ਹੈ, ਹੁਣ ਉਹ ਖੁਦ ਰਾਣੀ ਬਣ ਚੁੱਕੀ ਹੈ। ਹੁਣ ਉਹ ਲੋਕਾਂ ਦਾ ਬਹੁਤ ਨੁਕਸਾਨ ਕਰ ਰਹੀ ਹੈ, ਆਪ ਹੁਦਰੀਆਂ ਕਰਦੀ ਹੈ, ਅੰਨ੍ਹੇਵਾਹ ਪੈਸਾ ਵਿਅਰਥ ਕਰ ਰਹੀ ਹੈ, ਬਹੁਤ ਜ਼ਿਆਦਤੀਆਂ ਕਰ ਰਹੀ ਹੈ। ਉਸ ਰਾਜ ਦੇ ਵਿੱਚ ਮਰਦਾਂ ਦੀ ਬਿਲਕੁਲ ਕਿਸੇ ਕਿਸਮ ਦੀ ਆਮਦ ਦੇ ਉੱਤੇ ਰੋਕ ਲਗਾ ਦਿੱਤੀ ਗਈ ਹੈ। ਕੋਈ ਵੀ ਮਰਦ ਉੱਥੇ ਨਹੀਂ ਜਾ ਸਕਦਾ, ਸਿਰਫ ਔਰਤਾਂ ਦਾ ਰਾਜ ਹੈ। ਜਿਹੜੇ ਬਹਿਰੀ ਜਹਾਜ਼ ਉੱਥੇ ਜਾਂਦੇ ਸੀ, ਸਮੁੰਦਰੀ ਜਹਾਜ਼, ਉਹਨਾਂ ਦੀ ਤਲਾਸ਼ੀ ਲਈ ਜਾਂਦੀ ਹੈ। ਬੜਾ ਹੈਰਾਨ ਹੁੰਦਾ ਹੈ, ਔਰਤ ਦਾ ਭੇਸ ਧਾਰ ਕੇ ਉਸ ਰਾਜ ਤੱਕ ਪਹੁੰਚ ਜਾਂਦਾ ਹੈ। ਉਸ ਰਾਜ ਦੇ ਵਿੱਚ ਜਿਹੜੀ ਇਸ ਸ਼ਹਿਜ਼ਾਦੀ ਫਿਦਰ ਦੀ ਸਭ ਤੋਂ ਕਰੀਬੀ ਗੁਲਾਮ ਸੀ, ਜਿਹੜੀ ਕਰੀਬੀ ਉਸ ਦੀ ਕੰਮ ਵਾਲੀ ਸੀ ਜ਼ਿਲਵਾ, ਉਸ ਦੇ ਨਾਲ ਕਿਸੇ ਤਰੀਕੇ ਤਾਲੁਕ ਕਰਦਾ ਹੈ। ਉਹ ਇਸ ਨੂੰ ਦੇਖ ਕੇ ਬਹੁਤ ਖੁਸ਼ ਹੁੰਦੀ ਹੈ, ਕਹਿੰਦੀ ਹੈ, ਤੂੰ ਹੀ ਹੈ ਜਿਹੜਾ ਸਾਡਾ ਖਹਿੜਾ ਛੁਡਵਾ ਸਕਦਾ ਹੈ। ਉਸ ਨੂੰ ਦੱਸਦਾ ਹੈ ਕਿ ਕਿਵੇਂ ਤੂੰ ਉਹ ਮੁੰਦਰੀ ਲੈ ਕੇ ਆਉਣੀ ਹੈ। ਉਹ ਸੁੱਤੀ ਪਈ ਸ਼ਹਿਜ਼ਾਦੀ ਫਿਦਰ ਦੀ ਉਂਗਲ ਦੇ ਵਿੱਚੋਂ ਮੁੰਦਰੀ ਉਤਾਰ ਕੇ ਉਸ ਦੀ ਥਾਂ ਤੇ ਇੱਕ ਜਾਲੀ ਮੁੰਦਰੀ ਪਹਿਨਾ ਆਉਂਦੀ ਹੈ। ਇਹ ਮੁੰਦਰੀ ਜਦੋਂ ਇਹਦੇ ਕੋਲੇ ਵਾਪਸ ਪਰਤਦੀ ਹੈ ਤਾਂ ਇਹ ਜਿੰਨ ਦੇ ਨਾਲ ਉੱਥੇ ਸ਼ਹਿਜ਼ਾਦੀ ਫਿਦਰ ਦੇ ਅੱਗੇ ਪੇਸ਼ ਹੁੰਦਾ ਹੈ। ਉਹਨੂੰ ਕਹਿੰਦਾ ਹੈ ਕਿ ਉਮੀਦ ਕਰਦਾ ਹਾਂ ਕਿ ਤੂੰ ਹੁਦਰੀਆਂ ਬਹੁਤ ਕਰ ਲਈਆਂ ਹੋਣਗੀਆਂ, ਤੂੰ ਮੇਰੀ ਘਰਵਾਲੀ ਹੈ, ਇਸ ਕਰਕੇ ਮੈਂ ਤੇਰਾ ਕਤਲ ਨਹੀਂ ਕਰਵਾ ਸਕਦਾ, ਪਰ ਹਾਂ ਇੰਨਾ ਜ਼ਰੂਰ ਹੈ ਕਿ ਇਹਨਾਂ ਲੋਕਾਂ ਨੂੰ ਮੈਂ ਤੇਰੇ ਤੋਂ ਨਿਜਾਤ ਪਵਾ ਸਕਦਾ ਹਾਂ। ਜਿੰਨ ਨੂੰ ਹੁਕਮ ਦਿੰਦਾ ਹੈ ਕਿ ਜਿਸ ਥਾਂ ਤੋਂ ਮੇਰਾ ਪਿਓ ਤੈਨੂੰ ਲੈ ਕੇ ਆਇਆ ਸੀ, ਉਸ ਥਾਂ ਤੇ ਇਸ ਨੂੰ ਤਾਬੂਤ ਦੇ ਵਿੱਚ ਬੰਦ ਕਰ ਦੇ, ਇਹ ਲੰਮੀ ਨੀਂਦ ਦੇ ਵਿੱਚ ਚਲੀ ਜਾਵੇ, ਹਜ਼ਾਰਾਂ ਸਾਲ ਇਹ ਸੁੱਤੀ ਰਵੇ, ਸਾਹ ਇਸ ਦੇ ਚੱਲਦੇ ਰਹਿਣ ਤੇ ਪਰ ਇੱਕ ਉੱਥੋਂ ਉੱਠ ਸਕਣ ਜੋਗੀ ਨਾ ਹੋਵੇ। ਉਹ ਕਹਿੰਦਾ, ਜੋ ਹੁਕਮ। ਇਸ ਤੋਂ ਬਾਅਦ ਇਹ ਉਸ ਰਾਜ ਦਾ ਰਾਜਾ ਘੋਸ਼ਿਤ ਕਰ ਦਿੱਤਾ ਜਾਂਦਾ ਹੈ। ਰਾਜ ਨੂੰ ਇਹ ਬਹੁਤ ਖੂਬਸੂਰਤ ਢੰਗ ਨਾਲ ਚਲਾਉਂਦਾ ਹੈ। ਲੋਕ ਬਹੁਤ ਖੁਸ਼ ਹੁੰਦੇ ਨੇ ਕਿ ਇੱਕ ਰਾਜੇ ਨੇ ਆ ਕੇ ਸਾਡਾ ਖਹਿੜਾ।